ਚੋਰਾਂ ਨੂੰ ਹੁਣ ਰੱਬ ਦਾ ਡਰ ਵੀ ਨਹੀਂ ਰਿਹਾ। ਇਹੀ ਵਜ੍ਹਾ ਹੈ ਕਿ ਹੁਣ ਗੁਰੂ ਘਰ ਵੀ ਚੋਰਾਂ ਦੇ ਨਿਸ਼ਾਨੇ ਤੇ ਆ ਗਏ ਨੇ। ਮਾਮਲਾ ਜ਼ਿਲ੍ਹਾ ਜਲੰਧਰ ਦੇ ਫਿਲੌਰ ਦਾ ਹੈ, ਜਿੱਥੇ ਇੱਕ ਚੋਰ ਨੇ ਗੋਪਾਲ ਕਲੋਨੀ ਨੂਰਮਹਿਲ ਰੋਡ ਤੇ ਸਥਿਤ ਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਰਦੁਆਰਾ ਸਾਹਿਬ ਨੂੰ ਨਿਸ਼ਾਨਾ ਬਣਾਇਆ ਤੇ ਗੁਰੂ ਘਰ ਦੀ ਗੋਲਕ ਦੇ ਵਿੱਚੋਂ ਹਜ਼ਾਰਾਂ ਰੁਪਏ ਦੀ ਨਕਦੀ ਤੇ ਸਿਲੰਡਰ ਚੋਰੀ ਕਰਕੇ ਫਰਾਰ ਹੋ ਗਿਆ। ਸਾਰੀ ਘਟਨਾ cctv ਵਿੱਚ ਕੈਦ ਹੋਈ ਹੈ। ਵੀਡੀਓ ਵਿੱਚ ਸਾਫ਼ ਨਜ਼ਰ ਆ ਰਿਹਾ ਹੈ ਕਿ ਚੋਰ ਗੁਰੂ ਘਰ ਦੇ ਪਿਛਲੇ ਪਾਸੇ ਤੋਂ ਕੰਧ ਪਾੜ ਕੇ ਅੰਦਰ ਦਾਖਲ ਹੋਇਆ। ਚੋਰ ਨੇ ਮੂੰਹ ਬੰਨਿਆ ਹੋਇਆ ਸੀ। ਉਸ ਨੇ ਗੁਰੂ ਘਰ ਦੀ ਗੋਲਕ ਵਿੱਚੋਂ ਨਕਦੀ ਚੋਰੀ ਕੀਤੀ ਤੇ ਗੁਰੂ ਘਰ ਵਿੱਚ ਪਏ ਸਿਲੰਡਰ ਨੂੰ ਲੈ ਕੇ ਫਰਾਰ ਹੋ ਗਿਆ। ਚੋਰ ਦੀ ਇਹ ਸਾਰੀ ਕਰਤੂਤ ਗੁਰੂ ਘਰ ਵਿੱਚ ਲੱਗੇ cctv ਕੈਮਰਿਆਂ ਵਿੱਚ ਕੈਦ ਹੋਈ ਹੈ। ਇਸ ਮਾਮਲੇ ਨੂੰ ਲੈ ਕੇ ਪੁਲਿਸ ਨੂੰ ਸੂਚਨਾ ਦਿੱਤੀ ਗਈ ਤਾਂ ਡੀਐਸਪੀ ਫਿਲੌਰ ਸਿਮਰਨਜੀਤ ਸਿੰਘ ਲੰਗ ਨੇ ਪੁਲਿਸ ਟੀਮ ਨਾਲ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਪੁਲਿਸ ਦਾ ਕਹਿਣਾ ਹੈ ਕਿ ਚੋਰ ਨੂੰ ਜਲਦ ਗ੍ਰਿਫਤਾਰ ਕਰ ਲਿਆ ਜਾਵੇਗਾ।
ਅੱਜ ਸਵੇਰੇ ਇੱਕ ਇਨਫੋਰਮੇਸ਼ਨ ਆਈ ਸੀਗੀ ਜੀ, ਇੱਥੇ ਫਿਲੌਰ ਗੋਪਾਲ ਕਲੋਨੀ ਦੇ ਵਿੱਚ ਗੁਰੂ ਰਵਿਦਾਸ ਮਹਾਰਾਜ ਜੀ ਦਾ ਇਹ ਗੁਰਦੁਆਰਾ ਸਾਹਿਬ ਸੀਗੇ, ਉੱਥੇ ਕੰਧ ਪਿੱਛੋਂ ਪਾੜ ਕੇ ਕੋਈ ਐਂਟਰ ਕਰਿਆ ਤੇ ਉਹਦੀ ਆ ਕੇ ਅਸੀਂ ਮੁੱਢਲੇ ਤੌਰ 'ਤੇ ਤਫਤੀਸ਼ ਕੀਤੀ ਹੈ, ਜਿਹਦੇ 'ਚੋਂ ਆ ਰਿਹਾ ਕੈਮਰੇ ਚੈੱਕ ਕੀਤੇ ਨੇ, ਕੰਧ ਪਾੜ ਕੇ ਉਹਨੇ ਅੱਗੇ ਗੋਲਕ ਦੇ ਵਿੱਚੋਂ ਜਿਹੜੀ ਚੋਰੀ ਕੀਤੀ ਹੈ, ਇੱਕ ਸਿਲੰਡਰ ਹੈ ਜਿਹੜਾ ਉਹ ਇੱਥੋਂ ਉਹ ਚੱਕ ਕੇ ਲੈ ਗਿਆ।
ਹਾਂਜੀ।
ਇਹਦੀ ਤਫਤੀਸ਼ ਜਾਰੀ ਹੈ, ਅਸੀਂ ਜਲਦੀ ਚੋਰ ਨੂੰ ਫੜ ਲਾਂਗੇ ਜੀ।
ਕੀ cctv ਕੈਮਰੇ ਦੀ ਫੁਟੇਜ ਆਈ?
ਹਾਂਜੀ, cctv footage ਦੇ ਵਿੱਚ ਆਇਆ ਉਹ ਤੇ ਉਹ ਕੰਧ ਪਾੜ ਕੇ ਅੰਦਰ ਆਉਂਦਾ ਜਿਹੜਾ ਉਹ ਸਾਰਾ ਕਵਰ ਕੀਤਾ।
ਹਾਂਜੀ। ਹਾਂਜੀ।
ਅੱਗੇ ਗੋਲਕ ਚੋਂ ਚੋਰੀ ਕਰਦਾ ਜਿਹੜਾ ਉਹ ਵੀ ਸਾਰਾ ਕਵਰ ਕੀਤਾ।
ਕਿੰਨੇ ਵਿਅਕਤੀ ਲੱਗਦੇ ਵਿੱਚ?
ਅਜੇ ਮੁੱਢਲੇ ਤੌਰ 'ਤੇ ਇੱਕ ਹੀ ਦਿਖ ਰਿਹਾ ਜੀ, ਬਾਕੀ ਜੇ ਹੋਰ ਵੀ ਇਹਦੇ ਨਾਲ ਦੇ ਹੋਣਗੇ ਉਹ ਵੀ ਆਪਾਂ ਤਾਂ।
ਕੀ ਮਨਸ਼ਾ ਸੀ ਉਹਦੀ ਸਰ, ਕੀ ਲੱਗਦਾ ਅੰਦਾਜ਼ਾ?
ਮੁੱਢਲੇ ਤੌਰ 'ਤੇ ਹੀ ਮਨਸ਼ਾ ਚੋਰੀ ਦੀ ਉਹ ਸੀਗੀ, ਉਹ ਕਲੀਅਰ ਹੋ ਰਿਹਾ ਦੇਖ ਕੇ cctv ਤੋਂ ਕਾਫੀ, ਤੇ ਜਲਦੀ ਇਹਨੂੰ ਫੜ ਲਾਂਗੇ ਜੀ।
ਠੀਕ ਹੈ, thank thank.
ਸਵੇਰੇ ਜਦੋਂ ਸਾਡੇ ਪਾਠੀ ਸਾਹਿਬਾਨ ਆਏ ਆ, ਉਹਨਾਂ ਨੇ ਦੇਖਿਆ ਕਿ ਪਿੱਛੇ ਵਾਲੀ ਕੰਧ ਪਾੜ ਕੇ ਅਤੇ ਇੱਕ ਚੋਰ ਅੰਦਰ ਐਂਟਰ ਹੋਇਆ। CCTV ਕੈਮਰੇ ਦੇ ਹਿਸਾਬ ਨਾਲ ਅਤੇ ਅੰਦਰੋਂ ਸਾਡੀ ਗੋਲਕ ਦੇ ਜੋ ਵੀ ਮਾਇਆ ਸੀ ਉਹ ਲੈ ਕੇ ਗਏ ਆ, ਇੱਕ ਸਿਲੰਡਰ ਲੈ ਕੇ ਗਏ ਆ। ਇਸ ਤੋਂ ਇਲਾਵਾ ਸਾਡੇ ਗੁਟਕਾ ਸਾਹਿਬ ਸੀਗੇ, ਉਹ ਖਿਲਾਰ ਕੇ ਗਏ ਆ ਅਤੇ ਮਹਾਰਾਜ ਜੀ ਦੇ ਸਰੂਪ ਸੀਗੇ, ਉਹਨਾਂ ਨੂੰ ਉਹਨਾਂ ਨੇ ਮਤਲਬ ਖਿਲਾਰਿਆ ਹੈਗਾ, ਤੋੜ ਭੰਨ ਕੀਤੀ ਹੈਗੀ ਉਹਨਾਂ ਦੀ। ਬਸ ਇੰਨਾ ਕੁ ਅਜੇ ਤੱਕ।
ਕੀ ਪ੍ਰਸ਼ਾਸਨ ਆ ਗਿਆ?
ਪ੍ਰਸ਼ਾਸਨ ਨੂੰ ਜਦੋਂ ਫੋਨ ਕੀਤਾ, ਪ੍ਰਸ਼ਾਸਨ ਉਸੇ ਵਕਤ 10, 15, 20 ਮਿੰਟ 'ਚ ਆ ਗਿਆ ਸੀ।
ਕੀ ਕੋਈ cctv camera ਲੱਗਾ?
ਜੀ ਹਾਂ।
ਕੈਮਰੇ ਦੇ ਵਿੱਚ ਕੋਈ ਆਇਆ ਬੰਦਾ ਵਿਅਕਤੀ?
ਹਾਂਜੀ, ਇੱਕ ਵਿਅਕਤੀ ਆਇਆ ਜਿਹਦਾ ਮੂੰਹ ਬੰਨ੍ਹਿਆ ਹੋਇਆ ਸੀ।
ਅੱਛਾ ਅੱਛਾ। ਕੀ ਨੀਤੀ ਸੀ ਉਹਨਾਂ ਦੀ?
ਅਤੇ ਉਹਨਾਂ ਦੀ ਨੀਤੀ ਚੋਰੀ ਦੀ ਤਾਂ ਸੀ, ਉਹਦੇ ਨਾਲ ਜਿਹੜਾ ਉਹਨਾਂ ਨੇ ਬੇਅਦਬੀ ਕੀਤੀ ਆ, ਉਹ ਬਹੁਤ ਮਾੜਾ ਕੰਮ ਕੀਤਾ।
ਹਾਂਜੀ। ਹਾਂਜੀ। ਹਾਂਜੀ ਹਾਂਜੀ। ਗੁਟਕਾ ਸਾਹਿਬ ਖਿਲਾਰੇ ਗਏ ਆ?
ਹਾਂਜੀ।